ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰੇ ਵੱਲੋਂ ਮੈਂ ਕਰਮਜੀਤ ਲੁਧਿਆਣਾ ਈਸਾ ਨਗਰੀ ਤੋਂ ਔਰ ਪ੍ਰਭੂ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਸਾਨੂੰ ਇੱਕ ਵਾਰ ਫਿਰ ਮੌਕਾ ਮਿਲਿਆ ਹੈ The Faith TV ਦੇ ਨਾਲ ਮਿਲ ਕੇ ਤੁਹਾਡੇ ਨਾਲ ਵਚਨ ਨੂੰ ਸਾਂਝਾ ਕਰਨ ਦਾ, ਔਰ ਇਹ ਬਹੁਤ ਹੀ ਵਧੀਆ ਤੇ ਸੁੰਦਰ ਸਮਾਂ ਹੈ ਕਿ ਅਸੀਂ ਇੱਕ ਵਾਰ ਫਿਰ ਤੋਂ ਪ੍ਰਭੂ ਦੀ ਹਜ਼ੂਰੀ ਵਿੱਚ ਆ ਕੇ, ਪ੍ਰਭੂ ਦੇ ਚਰਨਾਂ ਵਿੱਚ ਆ ਕੇ ਅੱਜ ਇੱਕ ਵਾਰ ਫਿਰ ਪ੍ਰਭੂ ਦੇ ਉਸ ਵਚਨ ਨੂੰ ਜਾਣਾਂਗੇ ਜੋ ਵਚਨ ਸਾਨੂੰ ਇਸ ਵਾਰ ਇੱਕ ਵਾਰ ਫਿਰ ਦੁਬਾਰਾ ਮਿਲਿਆ ਹੈ। ਨਵਾਂ ਸਾਲ ਸਾਡੀ ਜ਼ਿੰਦਗੀਆਂ ਵਿੱਚ ਪ੍ਰਭੂ ਨੇ ਬਖਸ਼ਿਆ ਹੈ ਔਰ ਅਸੀਂ ਇਸ ਵਚਨ ਦੇ ਦੁਆਰਾ ਅੱਜ ਸਿੱਖਾਂਗੇ ਕਿ ਪ੍ਰਭੂ ਸਾਥੋਂ ਕੀ ਚਾਹੁੰਦਾ ਹੈ ਨਵੇਂ ਸਾਲ ਦੇ ਵਿੱਚ। ਪ੍ਰਭੂ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਹੈ ਔਰ ਅਸੀਂ ਅੱਜ ਇਸ ਵਚਨ ਦੇ ਦੁਆਰਾ ਜਾਣਾਂਗੇ ਕਿ ਸੱਚਮੁੱਚ ਪ੍ਰਭੂ ਨੇ ਜੋ ਸਾਨੂੰ ਨਵਾਂ ਸਾਲ ਦਿੱਤਾ ਹੈ, ਇਸ ਸਾਲ ਦੇ ਵਿੱਚ ਅਸੀਂ ਪ੍ਰਭੂ ਦੇ ਲਈ ਕੀ ਕਰਨਾ ਹੈ ਔਰ ਪ੍ਰਭੂ ਨੇ ਸਾਨੂੰ ਇਹ ਨਵਾਂ ਸਾਲ ਕਿਉਂ ਦਿੱਤਾ ਹੈ। ਆਈਏ ਅਸੀਂ ਪ੍ਰਭੂ ਦੇ ਵਚਨ ਦੇ ਵਿੱਚ ਅੱਗੇ ਵਧਾਂਗੇ। ਅਸੀਂ ਵਚਨ ਦੇ ਵਿੱਚ ਦੇਖਾਂਗੇ, ਜਦ ਅਸੀਂ ਵਚਨ ਦੇ ਵਿੱਚ ਜਾਂਦੇ ਹਾਂ, ਅਸੀਂ ਵਚਨ ਦੇ ਵਿੱਚ ਜਾਂਦੇ ਲੂਕਾ ਰਚਿਤ ਸੁਸਮਾਚਾਰ, ਉਸ ਸੁਸਮਾਚਾਰ ਦੇ ਵਿੱਚ ਜਦ ਅਸੀਂ 13 ਅਧਿਆਏ ਔਰ ਉਸ ਦੀ 7ਵੀਂ ਆਇਤ ਨੂੰ ਪੜ੍ਹਦੇ ਹਾਂ, ਮੈਂ ਆਪ ਸਭ ਦੇ ਲਈ ਪੜ੍ਹ ਦਿੰਦਾ, ਬੜੇ ਧਿਆਨ ਦੇ ਨਾਲ ਸੁਣੀਏ। ਵਚਨ ਦੇ ਵਿੱਚ ਲਿਖਿਆ ਹੈ, ਉਸ ਨੇ ਇਹ ਦ੍ਰਿਸ਼ਟਾਂਤ ਦਿੱਤਾ ਭਈ ਕਿਸੇ ਮਨੁੱਖ ਨੇ ਅੰਗੂਰੀ ਬਾਗ ਵਿੱਚ ਇੱਕ ਹੰਜੀਰ ਦਾ ਬੂਟਾ ਲਾਇਆ ਹੋਇਆ ਸੀ ਅਤੇ ਉਹ ਉਸ ਦਾ ਫਲ ਲੈਣ ਆਇਆ, ਪਰ ਨਾ ਲੱਭਾ। ਤਦ ਉਸ ਨੇ ਬਾਗਬਾਨ ਨੂੰ ਆਖਿਆ, ਵੇਖ, ਮੈਂ ਇਸ ਹੰਜੀਰ ਦੇ ਬੂਟੇ ਦੇ ਫਲ ਲੈਣ ਨੂੰ 3 ਵਰ੍ਹਿਆਂ ਤੋਂ ਆਉਂਦਾ ਹਾਂ, ਪਰ ਨਹੀਂ ਲੱਭਦਾ। ਇਸ ਨੂੰ ਵੱਢ ਸੁੱਟ, ਕਾਹਨੂੰ ਜ਼ਮੀਨ ਵੀ ਰੋਕ ਛੱਡੀ ਹੈ। ਹਾਲੇਲੂਇਆ। ਵਚਨ ਸਾਨੂੰ ਦੱਸਦਾ ਹੈ ਕਿ ਇੱਕ ਬਾਗਬਾਨ ਹੈ ਜੋ ਹਰ ਵਰਸ, ਹਰ ਸਾਲ ਫਲ ਲੈਣ ਵਾਸਤੇ ਉਸ ਬਾਗ ਦੇ ਵਿੱਚ ਆਉਂਦਾ ਹੈ। ਉਸ ਜਗ੍ਹਾ ਤੇ ਉਸ ਬਾਗਬਾਨ ਨੇ ਬਹੁਤ ਸਾਰੇ ਬਿਰਛ ਲਗਾਏ ਹੋਏ ਹਨ ਔਰ ਉਸ ਬਿਰਛ ਦੇ ਵਿੱਚ ਫਲ ਦੀ ਚਾਹਤ ਰੱਖਦਾ ਹੈ। ਉਹ ਜੋ ਬਾਗਬਾਨ ਆਉਂਦਾ ਹੈ, ਉਹ ਦੇਖਦਾ ਹੈ, ਹਰ ਸਾਲ ਉਸ ਜਗ੍ਹਾ ਤੇ ਆਉਂਦਾ ਹੈ, ਹਰ ਸਾਲ ਉਹ ਜਦ ਫਲ ਲੈਣ ਵਾਸਤੇ ਆਉਂਦਾ ਹੈ ਤਾਂ ਅਸੀਂ ਵੇਖਦੇ ਹਾਂ ਕਿ ਉਸਨੇ ਆ ਕੇ ਦੇਖਿਆ ਕਿ ਜਿੰਨੀ ਵਾਰ ਵੀ ਆਉਂਦਾ ਹੈ ਉਸ ਨੂੰ ਉਸ ਬਿਰਛ ਤੋਂ ਫਲ ਨਹੀਂ ਮਿਲਦਾ ਹੈ, ਹੈ ਨਾ? ਔਰ ਉਹ ਜਦ ਫਲ ਨਹੀਂ ਪਾਉਂਦਾ ਹੈ ਤਾਂ ਫਿਰ ਉਹ ਬਾਗਬਾਨ ਜਿਹੜਾ ਹੈ ਉਹ ਥੋੜਾ ਕੀ ਕਰਦਾ ਹੈ, ਉਹ ਥੋੜਾ ਵਿਚਲਿਤ ਹੋ ਜਾਂਦਾ ਹੈ। ਵਿਚਲਿਤ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਉਸ ਨੂੰ ਉਸ ਤੋਂ ਫਲ ਨਹੀਂ ਮਿਲ ਰਿਹਾ। ਹਾਲੇਲੂਇਆ। ਇਸ ਕਰਕੇ ਉਹ ਕੀ ਕਰਦਾ ਹੈ, ਜਦ ਆਉਂਦਾ ਹੈ ਤਾਂ ਉਹ ਮਾਲੀ ਨੂੰ ਪੁੱਛਦਾ ਹੈ ਕਿ ਇਸ ਨੇ ਫਲ ਤਾਂ ਸਾਨੂੰ ਦਿੱਤਾ ਨਹੀਂ, ਇਸ ਨੇ ਸਾਨੂੰ ਫਲ ਤਾਂ ਕੋਈ ਦੇ ਨਹੀਂ ਰਿਹਾ, ਔਰ ਤੂੰ ਇਸ ਨੂੰ ਹੁਣ ਕੀ ਕਰ, ਵੱਢ ਸੁੱਟ ਤੇ ਇਸ ਨੂੰ ਕੀ ਕਰ, ਇਸ ਬਾਗ ਦੇ ਵਿੱਚੋਂ ਖਤਮ ਕਰ ਦੇ। ਉਹ ਕਿਉਂ? ਕਿਉਂਕਿ ਉਹ ਕਹਿੰਦਾ ਹੈ ਕਿ ਇਸ ਨੂੰ ਫਲ ਤਾਂ ਲੱਗ ਨਹੀਂ ਰਿਹਾ, ਇਸ ਨੇ ਜਗ੍ਹਾ ਰੋਕ ਰੱਖੀ ਹੈ, ਇਸ ਜਗ੍ਹਾ ਨੂੰ ਖਾਲੀ ਕਰ, ਇਸ ਨੇ ਬਿਨਾਂ ਵਜ੍ਹਾ ਤੋਂ ਜਗ੍ਹਾ ਘੇਰ ਰੱਖੀ ਹੈ। ਸੋ ਅਸੀਂ ਜਦ ਇਹ ਦੇਖਦੇ ਹਾਂ ਕਿ ਕੋਈ ਵੀ ਜਦ ਬਾਗਵਾਨ ਆਪਣੇ ਬਾਗ ਦੇ ਵਿੱਚ ਆਵੇਗਾ ਤਾਂ ਹਮੇਸ਼ਾ ਇਹੀ ਚਾਹਤ ਰੱਖੇਗਾ ਕਿ ਜਿਹੜਾ ਬਿਰਛ ਮੈਂ ਲਗਾਇਆ ਹੈ ਉਸ ਬਿਰਛ ਤੋਂ ਮੈਨੂੰ ਫਲ ਮਿਲੇ, ਮੈਨੂੰ ਉਸ ਤੋਂ ਕੋਈ ਨਾ ਕੋਈ ਫਲ, ਕੋਈ ਨਾ ਕੋਈ ਫਰੂਟ ਜ਼ਰੂਰ ਦਿਸੇ। ਜਦ ਉਸ ਨੂੰ ਫਰੂਟ ਨਹੀਂ ਮਿਲੇਗਾ ਤਾਂ ਫਿਰ ਉਹ ਉਸ ਬਿਰਛ ਤੋਂ ਕੀ ਹੋਏਗਾ? ਨਾਰਾਜ਼ ਹੋਏਗਾ। ਉਸ ਬਿਰਛ ਤੋਂ ਕੀ ਹੋਏਗਾ? ਉਹ ਨਿਰਾਸ਼ ਹੋਏਗਾ। ਪਰ ਉਸ ਜਗ੍ਹਾ ਤੇ ਲਿਖਿਆ ਹੈ ਕਿ ਉਹ ਜਦ ਆਇਆ ਤਾਂ ਉਸ ਨੂੰ ਫਲ ਨਹੀਂ ਮਿਲਿਆ। ਵਰੇ ਦੇ ਵਰੇ ਆ ਰਿਹਾ ਹੈ, ਹਰ ਵਰੇ ਆ ਰਿਹਾ ਹੈ। ਵਚਨ ਦੇ ਵਿੱਚ ਅਸੀਂ ਦੇਖਦੇ ਹਾਂ ਕਿ 3 ਵਰੇ ਤੋਂ ਲਗਾਤਾਰ ਆ ਰਿਹਾ ਹੈ, ਪਰ ਉਸ ਬਿਰਛ ਨੂੰ ਕੋਈ ਵੀ ਫਲ ਨਹੀਂ ਲੱਗ ਰਿਹਾ, ਨਹੀਂ ਆ ਰਿਹਾ। ਪਰ ਉੱਥੇ ਇੱਕ ਘਟਨਾ ਜਿਹੜੀ ਹੋਰ ਦੇਖਣ ਵਾਲੀ ਹੈ, ਉਸ ਨੂੰ ਅਸੀਂ ਬੜੇ ਧਿਆਨ ਨਾਲ ਦੇਖਾਂਗੇ। ਜਦ ਵਚਨ ਦੇ ਵਿੱਚ ਲਿਖਿਆ ਹੈ ਕਿ ਪਰ ਉਸ ਨੇ ਉੱਤਰ ਦਿੱਤਾ, ਸਵਾਮੀ ਜੀ, ਇਸ ਨੂੰ ਐਤਕੀ ਹੋਰ ਵੀ ਰਹਿਣ ਦਿਓ, ਜਦ ਤੀਕਰ ਮੈਂ ਇਸ ਦੇ ਗਿਰਦੇ ਖਾਲ ਨਾ ਖੋਦਾਂ ਅਤੇ ਰੂੜੀ ਨਾ ਪਾਵਾਂ, ਸ਼ਾਇਦ ਅੱਗੇ ਨੂੰ ਫਲ ਲੱਗੇ, ਨਹੀਂ ਤਾਂ ਇਸ ਨੂੰ ਵਢਾ ਸੁੱਟੀਂ। ਹਾਲੇਲੂਇਆ, ਹਾਲੇਲੂਇਆ। ਇਹ ਜਿਹੜਾ ਵਚਨ ਹੈ, ਇਹ ਜਿਹੜਾ ਦ੍ਰਿਸ਼ਟਾਂਤ ਪ੍ਰਭੂ ਯੀਸ਼ੂ ਮਸੀਹ ਨੇ ਉਸ ਜਗ੍ਹਾ ਤੇ ਲੋਕਾਂ ਨੂੰ ਦੱਸਿਆ, ਇਹ ਵਚਨ ਸਾਨੂੰ ਸਿਖਾਉਂਦਾ ਹੈ ਕਿ ਜਿਹੜਾ ਬਾਗਵਾਨ ਹੈ ਉਹ ਕੌਣ ਹੈ? ਪਰਮੇਸ਼ਵਰ ਹੈ ਨਾ। ਜਿਸਨੇ ਹੰਜੀਰ ਦਾ ਜਿਸਨੇ ਬਾਗ ਲਗਾਇਆ ਹੈ ਉਹ ਪਰਮੇਸ਼ਵਰ ਹੈ। ਔਰ ਜਿਹੜਾ ਬਾਗਵਾਨ ਹੈ ਉਹ ਕੌਣ ਹੈ? ਉਹ ਹੈ ਯੀਸ਼ੂ ਮਸੀਹ। ਔਰ ਜਦ ਬਾਗਵਾਨ ਜਿਹੜਾ ਪਰਮੇਸ਼ਰ ਹੈ ਉਹ ਫਲ ਲੈਣ ਵਾਸਤੇ ਹੀ ਆਉਂਦਾ ਹੈ ਸਾਡੇ ਕੋਲ, ਹੈ ਨਾ। ਜਿਵੇਂ ਸਾਨੂੰ ਪ੍ਰਭੂ ਨੇ ਨਵਾਂ ਸਾਲ ਦਿੱਤਾ ਹੈ, ਹੈ ਨਾ, ਔਰ ਪਿਛਲੇ ਸਾਲਾਂ ਦਾ ਪਰਮੇਸ਼ਰ ਸਾਥੋਂ ਹਿਸਾਬ ਲੈਂਦਾ ਹੈ, ਹੈ ਨਾ। ਵਰੇ ਦੇ ਵਰੇ ਸਾਡੇ ਕੋਲ ਪ੍ਰਭੂ ਆਉਂਦਾ ਹੈ, ਹਰ ਵਰੇ ਸਾਨੂੰ ਨਵਾਂ ਸਾਲ ਮਿਲਦਾ ਹੈ, ਹਰ ਵਾਰ ਸਾਨੂੰ ਨਵਾਂ ਸਾਲ ਦਿੱਤਾ ਜਾਂਦਾ ਹੈ। ਪਰ ਕੀ ਅਸੀਂ ਪ੍ਰਭੂ ਦੇ ਵਿੱਚ ਫਲ ਦੇ ਰਹੇ ਹਾਂ? ਹੈ ਨਾ। ਪ੍ਰਭੂ ਹਰ ਵਾਰ ਹੀ ਆਉਂਦਾ ਹੈ ਪਰ ਸਾਨੂੰ ਫਲਦਾਰ ਨਹੀਂ ਦੇਖਦਾ, ਸਾਡੇ ਵਿੱਚੋਂ ਫਲ ਨਹੀਂ ਦੇਖਦਾ। ਤਾਂ ਉਹ ਜਿਹੜਾ ਫਲ ਹੈ ਅਸੀਂ ਨਹੀਂ ਦੇ ਰਹੇ ਤਾਂ ਪਰਮੇਸ਼ਰ ਸਾਡੇ ਤੋਂ ਨਾਰਾਜ਼ ਹੁੰਦਾ ਹੈ। ਔਰ ਸਾਡਾ ਜਿਹੜਾ ਬਾਗਵਾਨ ਉਹ ਯੀਸ਼ੂ ਮਸੀਹ ਹੈ। ਯੀਸ਼ੂ ਮਸੀਹ ਸਾਡੇ ਵਾਸਤੇ ਫਿਰ ਵੀ ਪਿਤਾ ਦਾ ਕੀ ਕਰਦਾ ਹੈ? ਤਰਲਾ ਪਾਉਂਦਾ ਹੈ। ਫਿਰ ਵੀ ਪਿਤਾ ਨੂੰ ਕਹਿੰਦਾ ਹੈ ਕਿ ਪਿਤਾ, ਇਸ ਵਾਰ ਇਸ ਬਿਰਛ ਨੂੰ ਰਹਿਣ ਦੇ, ਕਿਉਂਕਿ ਮੈਂ ਇਸ ਬਿਰਛ ਦੇ ਚਾਰੇ ਪਾਸੇ ਕੀ ਕਰਾਂਗਾ? ਖਾਲ ਖੋਦਾਂਗਾ, ਫਿਰ ਇਸ ਨੂੰ ਖਾਦ ਪਾਵਾਂਗਾ ਔਰ ਸ਼ਾਇਦ ਇਸ ਵਾਰ ਇਸ ਰੁੱਖ ਨੂੰ ਜ਼ਰੂਰ ਫਲ। ਹਾਲੇਲੂਇਆ। ਯੀਸ਼ੂ ਮਸੀਹ ਕੀ ਹੈ? ਯੀਸ਼ੂ ਮਸੀਹ ਸਾਡਾ ਬਾਗਵਾਨ ਹੈ। ਉਹ ਸਾਡੀ ਪ੍ਰਿਤਪਾਲ ਕਰਦਾ ਹੈ, ਉਹ ਸਾਡੀ ਰਖਵਾਲੀ ਕਰਦਾ ਹੈ, ਉਹ ਸਾਨੂੰ ਸੰਭਾਲਦਾ ਹੈ, ਉਹ ਸਾਡੇ ਚਾਰੇ ਪਾਸੇ ਕੀ ਕਰਦਾ ਹੈ? ਪਾਲਣਾ ਕਰਨ ਵਾਸਤੇ ਸਾਨੂੰ ਮਤਲਬ ਕਿ ਫਲਦਾਰ ਬਣਾਉਣ ਵਾਸਤੇ ਸਾਨੂੰ ਖਾਦ ਪਾਉਂਦਾ ਹੈ, ਸਾਡੀ ਪਾਣੀ ਦਿੰਦਾ ਹੈ, ਸਾਨੂੰ ਕੀ ਕਹਿੰਦੇ, ਖਾਦ ਖੋਲਦਾ ਹੈ। ਤੋ ਇਹ ਸਭ ਕੁਝ ਜਿਹੜਾ ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਕਰਦਾ ਹੈ, ਹੈ ਨਾ? ਤੇ ਜਦ ਅਸੀਂ ਫਲ ਨਹੀਂ ਲਿਆਉਂਦੇ ਤਾਂ ਫਿਰ ਜਿਹੜਾ ਸਾਡਾ ਪਿਤਾ ਹੈ, ਜਿਹੜਾ ਪਰਮੇਸ਼ਵਰ ਹੈ, ਯਹੋਵਾ ਪਰਮੇਸ਼ਵਰ, ਉਹ ਜਦ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆਉਂਦਾ ਹੈ ਤਾਂ ਉਹ ਕਹਿੰਦਾ ਹੈ ਕਿ ਦੇਖ, ਇਸ ਬੱਚੇ ਨੇ, ਇਸ ਬਿਰਛ ਨੇ ਫਲ ਇਸ ਵਾਰ ਵੀ ਲਿਆਂਦਾ ਨਹੀਂ। ਮੈਂ ਸਾਲ ਦਰ ਸਾਲ ਇਸ ਨੂੰ ਨਵਾਂ ਸਾਲ ਦਿੰਨਾ, ਸਾਲ ਦਰ ਸਾਲ ਇਸ ਨੂੰ ਨਵਾਂ ਸਾਲ ਦਿੰਨਾ, ਪਰ ਇਹ ਬਿਰਛ ਫਲ ਲੈ ਕੇ ਆਉਂਦਾ ਨਹੀਂ, ਹੈ ਨਾ? ਤੇ ਇਸ ਨੂੰ ਕੀ ਕਰ, ਵੱਢ ਸੁੱਟ, ਇਸ ਨੂੰ ਖਤਮ ਕਰ ਦੇ। ਪਰ ਯੀਸ਼ੂ ਕੀ ਕਹਿੰਦਾ ਹੈ? ਯੀਸ਼ੂ ਕਹਿੰਦਾ ਹੈ ਕਿ ਪਿਤਾ, ਤੂੰ ਇਸ ਵਾਰ ਇਸ ਨੂੰ ਇੱਕ ਮੌਕਾ ਹੋਰ ਦੇ ਦੇ, ਇੱਕ ਮੌਕਾ ਇਸ ਨੂੰ ਹੋਰ ਦੇ ਦੇ, ਤਾਂ ਕਿ ਮੈਂ ਇਸ ਦੇ ਚਾਰੇ ਪਾਸੇ ਕੀ ਕਰਾਂ, ਖਾਲ ਖੋਦਾਂ, ਇਸ ਨੂੰ ਦੁਬਾਰਾ ਤੋਂ ਫਿਰ ਵਧੀਆ ਤੋਂ ਵਧੀਆ ਖਾਦ ਪਾਵਾਂ ਔਰ ਫਿਰ ਇਸ ਨੂੰ ਪਾਣੀ ਦਵਾਂ ਔਰ ਸ਼ਾਇਦ ਇਸ ਵਾਰ ਇਹ ਫਲ ਜ਼ਰੂਰ ਲਿਆਵੇ। ਹਾਲੇਲੂਇਆ। ਪਰ ਪਿਤਾ ਜਿਹੜਾ ਹੈ ਉਹ ਬੜਾ ਦਇਆਵਾਨ ਹੈ। ਉਹ ਯਿਸੂ ਮਸੀਹ ਵੱਲ ਵੇਖਦਾ, ਉਹ ਸਾਡੇ ਵੱਲ ਨਹੀਂ ਦੇਖਦਾ ਹੈ। ਉਹ ਬੜਾ ਦਇਆਵਾਨ ਹੈ, ਉਹਨੇ ਦਇਆ ਸਾਡੇ ਉੱਤੇ ਕੀਤੀ, ਪਰ ਯਿਸੂ ਮਸੀਹ ਸਾਡਾ ਜਿਹੜਾ ਵਿਚਕਾਰ ਪਰਮੇਸ਼ਰ ਬਣ ਕੇ ਖਲੋ ਜਾਂਦਾ ਹੈ, ਸਾਡਾ ਵਿਚੋਲਾ ਬਣ ਕੇ ਖਲੋ ਜਾਂਦਾ ਹੈ। ਉਹ ਯਿਸੂ ਮਸੀਹ ਤਰਲਾ ਪਾਉਂਦਾ ਹੈ ਸਾਡਾ ਬਾਗਬਾਨ ਬਣ ਕੇ ਕਿ ਇਸ ਨੂੰ ਇਸ ਵਾਰ ਇੱਕ ਮੌਕਾ ਹੋਰ ਦੇ ਦਿਓ। ਉਹ ਜਦ ਸਾਨੂੰ ਇੱਕ ਮੌਕਾ ਹੋਰ ਦਿੱਤਾ ਜਾਂਦਾ ਤਾਂ ਫਿਰ ਪ੍ਰਭੂ ਯਿਸੂ ਮਸੀਹ ਸਾਡੀ ਕੀ ਕਰਦਾ ਹੈ? ਪਾਲਣਾ ਕਰਦਾ ਹੈ, ਪ੍ਰਿਤਪਾਲ ਕਰਦਾ ਹੈ। ਉਹ ਸਾਨੂੰ ਨਵੇਂ ਸਿਰੇ ਤੋਂ ਮਿੱਟੀ ਦਿੰਦਾ ਹੈ, ਫਿਰ ਸਾਨੂੰ ਨਵੇਂ ਸਿਰੇ ਤੋਂ ਪਾਣੀ ਦਿੰਦਾ ਹੈ, ਖਾਦ ਦਿੰਦਾ ਹੈ, ਤਾਂ ਕਿ ਅਸੀਂ ਫਲ ਲਿਆਈਏ। ਅਗਰ ਅਸੀਂ ਫਿਰ ਵੀ ਫਲ ਨਹੀਂ ਲਿਆਉਂਦੇ ਤਾਂ ਫਿਰ ਵਚਨ ਦੇ ਵਿੱਚ ਲਿਖਿਆ ਹੈ ਕਿ ਉਸਨੇ ਕਿਹਾ, ਅਗਰ ਫਿਰ ਵੀ ਇਹ ਫਲ ਨਹੀਂ ਲੈ ਕੇ ਆਏਗਾ ਤਾਂ ਫਿਰ ਇਸ ਨੂੰ ਕੀ ਕਰਾਂਗੇ? ਵੱਢ ਸੁੱਟਾਂਗੇ, ਜਿਵੇਂ ਤੇਰੀ ਮਰਜ਼ੀ। ਹਾਲੇਲੂਇਆ। ਜਦ ਅਸੀਂ ਇਸ ਵਚਨ ਨੂੰ ਦੇਖਦੇ ਹਾਂ, ਕਿਉਂਕਿ ਵਚਨ ਸਾਨੂੰ ਸਿਖਾਉਂਦਾ ਹੈ ਕਿ ਜੇ ਅਸੀਂ ਮੱਤੀ ਦੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਅਗਰ ਅਸੀਂ ਫਲ ਨਹੀਂ ਲਿਆਵਾਂਗੇ ਤਾਂ ਮੱਤੀ ਤੀਸਰਾ ਅਧਿਆਇ ਉਸ ਦੀ 10ਵੀਂ ਆਇਤ ਦੇ ਵਿੱਚ ਲਿਖਿਆ ਹੈ, ਅਤੇ ਬਿਰਛਾਂ ਦੀ ਜੜ ਉੱਤੇ ਹੁਣ ਕੁਹਾੜਾ ਰੱਖਿਆ ਹੋਇਆ ਹੈ, ਸੋ ਹਰੇਕ ਬਿਰਛ ਜਿਹੜਾ ਅੱਛਾ ਫਲ ਨਹੀਂ ਦਿੰਦਾ, ਵੱਢਿਆ ਅਤੇ ਅੱਗ ਵਿੱਚ ਸੁੱਟਿਆ ਜਾਂਦਾ ਹੈ। ਹਾਲੇਲੂਇਆ। ਜਦ ਅਸੀਂ ਫਲ ਨਹੀਂ ਦਵਾਂਗੇ, ਜਦ ਕੋਈ ਬਿਰਛ ਫਲ ਨਹੀਂ ਦੇਵੇਗਾ, ਤਾਂ ਫਿਰ ਉਸ ਨੂੰ ਕੀ ਕੀਤਾ ਜਾਏਗਾ? ਵੱਢਿਆ ਜਾਏਗਾ। ਕੁਹਾੜਾ ਉਸ ਦੀ ਜੜ ਦੇ ਉੱਤੇ ਪਿਆ ਹੈ। ਵਚਨ ਦੇ ਵਿੱਚ ਲਿਖਿਆ, ਕੁਹਾੜਾ ਉਹਦੀਆਂ ਜੜ੍ਹਾਂ ਦੇ ਉੱਤੇ ਪਿਆ ਹੈ। ਉਹ ਕਿਸੇ ਵੀ ਵੇਲੇ ਵੱਢਿਆ ਜਾ ਸਕਦਾ ਹੈ, ਕਿਸੇ ਵੀ ਵੇਲੇ ਉਸ ਨੂੰ ਖਤਮ ਕੀਤਾ ਜਾ ਸਕਦਾ ਹੈ, ਕਿਸੇ ਵੀ ਵੇਲੇ ਉਹਦਾ ਜਿਹੜਾ ਸਮਾਂ ਹੈ ਉਹ ਖਤਮ ਹੋ ਜਾਏਗਾ। ਕਿਉਂ? ਕਿਉਂਕਿ ਕੁਹਾੜਾ ਜਿਹੜਾ ਉਹਦੀ ਜੜ ਦੇ ਉੱਤੇ ਪਿਆ ਹੈ, ਉਹ ਬਿਰਛ ਖਤਮ ਹੋ ਜਾਏਗਾ। ਪਰ ਯੀਸ਼ੂ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ। ਕਿਵੇਂ ਮੌਕਾ ਦਿੱਤਾ ਹੈ? ਸਾਨੂੰ ਇੱਕ ਵਾਰ ਫਿਰ ਤੋਂ ਨਵਾਂ ਸਾਲ ਦਿੱਤਾ, ਇੱਕ ਹੋਰ ਸਾਲ ਦਿੱਤਾ, ਤਾਂ ਕਿ ਅਸੀਂ ਫਲ ਲਿਆ ਸਕੀਏ, ਅਸੀਂ ਇੱਕ ਵਾਰ ਫਿਰ ਤੋਂ ਫਲ ਦੇ ਸਕੀਏ, ਹੈ ਨਾ? ਅਸੀਂ ਜਿਹੜੇ ਉਜੜੇ ਹੋਏ ਸਾਂ, ਜਿਹੜੇ ਫਲ ਨਹੀਂ ਦੇ ਰਹੇ, ਜਿਹੜੇ ਨਿਰਾਸ਼ ਹਾਂ, ਜਿਹੜੇ ਸੁੱਕੇ ਪਏ ਹਾਂ, ਸਾਡੇ ਵਿੱਚ ਪ੍ਰਭੂ ਨੇ ਇੱਕ ਵਾਰ ਫਿਰ ਤੋਂ ਜਾਨ ਪਾਉਣ ਦੇ ਲਈ, ਇੱਕ ਵਾਰ ਫਿਰ ਤੋਂ ਸਾਨੂੰ ਫਲਦਾਰ ਬਣਾਉਣ ਦੇ ਲਈ ਸਾਨੂੰ ਮੌਕਾ ਦਿੱਤਾ ਹੈ। ਇਹ ਨਵਾਂ ਸਾਲ ਜਿਹੜਾ ਹੈ, ਇਹ ਸਾਡੇ ਵਾਸਤੇ ਇੱਕ ਮੌਕਾ ਹੈ। ਇਹ ਸਾਡੇ ਵਾਸਤੇ ਇੱਕ ਕੀ ਹੈ? ਦੁਬਾਰਾ ਤੋਂ ਮੌਕਾ ਹੈ ਕਿ ਅਸੀਂ ਪਰਮੇਸ਼ਰ ਦੀ ਬਾਗਬਾਨੀ ਦੇ ਵਿੱਚ ਰਹਿ ਕੇ, ਯੀਸ਼ੂ ਦੀ ਬਾਗਬਾਨੀ ਦੇ ਵਿੱਚ ਰਹਿ ਕੇ ਫਲ ਲਿਆਈਏ। Hallelujah, hallelujah. ਕਿਉਂਕਿ ਜਿਹੜਾ ਵਚਨ ਹੈ ਉਹ ਸਾਨੂੰ ਬਿਲਕੁਲ ਕਲੀਅਰ ਦੱਸਦਾ ਹੈ ਕਿ ਸਾਨੂੰ ਫਲ ਦੇਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਫਲ ਨਹੀਂ ਦੇਵਾਂਗੇ ਤਾਂ ਫਿਰ ਕੁਹਾੜਾ ਜਿਹੜਾ ਸਾਡੀਆਂ ਜੜ੍ਹਾਂ ਉੱਤੇ ਪਿਆ ਹੈ, ਉਹ ਸਾਨੂੰ ਕੀ ਕਰੇਗਾ? ਖਤਮ ਕਰ ਦੇਵੇਗਾ, ਉਹ ਸਾਨੂੰ ਬਾਹਰ ਸੁੱਟ ਦੇਵੇਗਾ, ਹੈ ਨਾ? ਔਰ ਇਸੇ ਤਰ੍ਹਾਂ ਵਿੱਚ ਵਚਨ ਤੇ ਲਿਖਿਆ ਹੈ ਕਿ ਉਹ ਕੀ ਕਹਿੰਦਾ? ਵੱਢਿਆ ਜਾਵੇ ਅਤੇ ਅੱਗ ਵਿੱਚ ਸੁੱਟਿਆ ਜਾਵੇ। ਹਾਲੇਲੂਇਆ। ਪਰ ਪਰਮੇਸ਼ਰ ਯੀਸ਼ੂ ਮਸੀਹ ਨੇ ਸਾਨੂੰ ਇੱਕ ਵਾਰ ਫਿਰ ਮੌਕਾ ਦਿੱਤਾ ਕਿ ਅਸੀਂ ਬਚਾਏ ਜਾਈਏ, ਅਸੀਂ ਫਲਦਾਰ ਬਣ ਸਕੀਏ, ਫਲ ਲਿਆ ਸਕੀਏ। ਔਰ ਜਿਵੇਂ ਮੈਂ ਇੱਕ ਤੁਹਾਨੂੰ ਘਟਨਾ ਦੱਸਦਾ, 31 ਦਸੰਬਰ ਦੀ ਰਾਤ ਅਜੇ 12 ਵਜਣ 'ਚ ਕੁਝ ਹੀ ਸਮਾਂ ਬਾਕੀ ਸੀ ਔਰ ਕੁਝ ਸਮਾਂ ਰਹਿਣ ਤੋਂ ਨਵਾਂ ਸਾਲ ਚੜ੍ਹਨ ਹੀ ਵਾਲਾ ਸੀ, ਨਵਾਂ ਸਾਲ ਚੜ੍ਹਨ ਹੀ ਵਾਲਾ ਸੀ। ਪਰ ਉਹ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਚਾਰ ਦੋਸਤ ਇੱਕ ਗੱਡੀ ਦੇ ਵਿੱਚ ਜਾ ਰਹੇ ਸਨ। ਚਾਰ ਦੋਸਤ ਇੱਕ ਗੱਡੀ ਵਿੱਚ ਜਾ ਰਹੇ ਸਨ ਰੋਡ ਦੇ ਉੱਪਰ, ਔਰ ਧੁੰਦ ਕਾਫੀ ਸੀ, ਸਮਾਂ ਰਾਤ ਦਾ, ਨਵਾਂ ਸਾਲ ਚੜ੍ਹਨ ਵਾਲਾ ਸੀ, 12 ਵਜ ਰਹੇ ਸਨ। ਪਰ ਉਹ ਕੀ ਕਰ ਰਹੇ ਸੀ? ਉਹ ਆਪਣੀ ਦੁਨੀਆਦਾਰੀ ਦੇ ਵਿੱਚ, ਮੌਜ ਮਸਤੀ ਦੇ ਵਿੱਚ ਆਪਣੇ ਤਰੀਕੇ ਦੇ ਨਾਲ ਨਵਾਂ ਸਾਲ ਮਨਾਉਣ ਦੇ ਲਈ ਕੀ ਕਰ ਰਹੇ ਸਨ? ਤਿਆਰੀਆਂ ਕਰ ਰਹੇ ਸਨ, ਰਸਤੇ ਵਿੱਚ ਸਨ। ਔਰ ਜਦੋਂ ਚਾਰੇ ਭਾਈ ਉਹ ਗੱਡੀ ਵਿੱਚ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਨਵਾਂ ਸਾਲ ਚੜ੍ਹਨ ਤੋਂ ਕੁਝ ਮਿੰਟ ਪਹਿਲਾਂ ਉਹਨਾਂ ਭਾਈਆਂ ਦੀ ਟੱਕਰ ਇੱਕ ਗੱਡੀ ਦੇ ਨਾਲ ਹੋ ਗਈ। ਹਾਲੇਲੂਇਆ। ਉਹ ਗੱਡੀ ਦੇ ਨਾਲ ਟੱਕਰ ਹੋਣ ਤੋਂ ਬਾਅਦ ਉਹ ਚਾਰੇ ਭਾਈ ਜਿਹੜੇ ਉਸੇ ਹੀ ਜਗ੍ਹਾ ਕੀ ਹੋ ਗਏ? ਖਤਮ ਹੋ ਗਏ। 5 ਜਾਂ 2 ਜਾਂ 3 ਮਿੰਟ ਦਾ ਫਰਕ ਸੀ ਨਵਾਂ ਸਾਲ ਚੜ੍ਹਨ ਦੇ ਵਿੱਚ। ਪਰ ਦੇਖੋ ਇਹ ਕਿਉਂ ਹੋਇਆ, ਹੈ ਨਾ? ਉਹ ਆਪਣੀ ਹੀ ਮਰਜ਼ੀ ਦੇ ਵਿੱਚ ਚੱਲ ਰਹੇ, ਉਹ ਕੋਈ ਬੰਦਾ ਆਪਣੀ ਹੀ ਮਰਜ਼ੀ ਦੇ ਵਿੱਚ ਪਰਮੇਸ਼ਰ ਨੂੰ ਖੁਸ਼ ਕਰ ਰਿਹਾ ਹੈ, ਕੋਈ ਆਪਣੇ ਹੀ ਤਰੀਕੇ ਨਾਲ ਪਰਮੇਸ਼ਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਆਪਣੀ ਹੀ ਇੱਛਾਵਾਂ ਨੂੰ ਪੂਰਾ ਕਰ ਰਿਹਾ ਹੈ, ਪਰ ਫਲ ਨਹੀਂ ਲਿਆ ਰਿਹਾ ਹੈ। ਤਾਂ ਦੇਖੀਏ ਉਹ ਨਵਾਂ ਸਾਲ ਵੇਖ ਹੀ ਨਹੀਂ ਸਕੇ, ਨਵੇਂ ਸਾਲ ਦੇ ਵਿੱਚ ਪ੍ਰਵੇਸ਼ ਹੀ ਨਹੀਂ ਕਰ ਸਕੇ। ਪਰ ਪਰਮੇਸ਼ਰ ਯੀਸ਼ੂ ਮਸੀਹ ਨੇ ਸਾਨੂੰ ਇੱਕ ਵਾਰ ਫਿਰ ਮੌਕਾ ਦਿੱਤਾ ਹੈ। ਇਹ ਵਚਨ ਸਿਖਾਉਂਦਾ ਹੈ ਕਿ ਸਾਨੂੰ ਪ੍ਰਭੂ ਨੇ ਇੱਕ ਵਾਰ ਮੌਕਾ ਦਿੱਤਾ। ਜਿਹੜਾ ਬਾਗਬਾਨ ਹੈ ਉਹ ਕੌਣ ਹੈ? ਉਹ ਯੀਸ਼ੂ ਮਸੀਹ ਹੈ। ਉਹ ਸਾਨੂੰ ਜਿਹੜਾ ਮੌਕਾ ਦਿੰਦਾ ਹੈ ਇੱਕ ਵਾਰ ਕਿ ਅਸੀਂ ਇੱਕ ਵਾਰ ਫਿਰ ਤੋਂ ਫਲ ਲਿਆ ਸਕੀਏ, ਅਸੀਂ ਫਲਦਾਰ ਬਣ ਸਕੀਏ, ਕਿਉਂਕਿ ਯੀਸ਼ੂ ਸਾਡੇ ਤੋਂ ਫਲ ਚਾਹੁੰਦਾ ਹੈ, ਪਿਤਾ ਸਾਡੇ ਤੋਂ ਫਲ ਚਾਹੁੰਦਾ ਹੈ ਜਿਸ ਨੇ ਸਾਨੂੰ ਲਗਾਇਆ ਹੈ। ਹਾਲੇਲੂਇਆ। ਔਰ ਅਸੀਂ ਅਗਰ ਫਲ ਨਹੀਂ ਦੇਵਾਂਗੇ ਤਾਂ ਵੱਢ ਦਿੱਤੇ ਜਾਵਾਂਗੇ, ਅੱਗ ਵਿੱਚ ਸੁੱਟ ਦਿੱਤੇ ਜਾਵਾਂਗੇ ਔਰ ਅਸੀਂ ਉਸ ਬਾਗ ਚੋਂ ਬਾਹਰ ਹੋ ਜਾਵਾਂਗੇ। ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਨਵੇਂ ਸਾਲ ਦੀ, ਜਿਹੜੀ ਸਾਡੀ ਜ਼ਿੰਦਗੀ ਵਿੱਚ ਪ੍ਰਭੂ ਨੇ ਸਾਨੂੰ ਇੱਕ ਵਾਰ ਫਿਰ ਤੋਂ ਨਵਾਂ ਸਾਲ ਦਿੱਤਾ ਹੈ, ਅਸੀਂ ਇਸ ਸਾਲ ਦੀ ਅਹਿਮੀਅਤ ਨੂੰ ਸਮਝੀਏ ਕਿ ਇਹ ਸਾਨੂੰ ਇੱਕ ਮੌਕਾ ਦਿੱਤਾ ਗਿਆ ਹੈ ਯੀਸ਼ੂ ਮਸੀਹ ਵੱਲੋਂ ਕਿ ਅਸੀਂ ਨਵੇਂ ਸਾਲ ਦੇ ਵਿੱਚ ਫਲ ਲਿਆ ਸਕੀਏ, ਨਵੇਂ ਸਾਲ ਦੇ ਵਿੱਚ ਫਲ ਦੇ ਸਕੀਏ ਔਰ ਯੀਸ਼ੂ ਮਸੀਹ ਦੇ ਵਚਨਾਂ ਦੇ ਅਨੁਸਾਰ, ਕਿਉਂਕਿ ਫਲ ਜਿਹੜਾ ਹੈ ਅਸੀਂ ਆਪਣੀ ਇੱਛਾ ਨਾਲ ਨਹੀਂ ਲਿਆ ਸਕਦੇ। ਉਹ ਚਾਰ ਬ੍ਰਦਰ ਨਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰਨ ਤੋਂ ਕੁਝ ਮਿੰਟ ਪਹਿਲਾਂ ਇਸ ਧਰਤੀ ਤੋਂ ਚਲੇ ਗਏ। ਅਸੀਂ ਆਪਣੀ ਮਰਜ਼ੀ ਨਾਲ ਫਲ ਨਹੀਂ ਦੇ ਸਕਦੇ, ਪਰ ਫਲ ਜਿਹੜਾ ਹੈ ਉਹ ਅਸੀਂ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਰਹਿ ਕੇ, ਉਹਦੇ ਵਚਨਾਂ ਦੇ ਵਿੱਚ ਰਹਿ ਕੇ, ਉਹਦੀ ਮਰਜ਼ੀ ਦੇ ਵਿੱਚ ਰਹਿ ਕੇ ਦੇ ਸਕਦੇ ਹਾਂ, ਕਿਉਂਕਿ ਉਹ ਸਾਨੂੰ ਵਚਨ ਸਿਖਾਉਂਦਾ ਹੈ। ਜਿਵੇਂ ਵਚਨ ਦੇ ਵਿੱਚ ਲਿਖਿਆ, ਯੂਹੰਨਾ ਦੀ ਅੰਜੀਲ ਔਰ ਉਸ ਦਾ 15 ਅਧਿਆਇ ਦੇ ਵਿੱਚ ਲਿਖਿਆ ਹੈ ਕਿ ਜਦ ਅਸੀਂ ਪੜ੍ਹਦੇ ਉਹਦੀ 7ਵੀਂ ਆਇਤ ਕੀ ਲਿਖਿਆ ਹੈ, 5ਵੀਂ ਆਇਤ ਦੇ ਵਿੱਚ ਲਿਖਿਆ ਹੈ ਕਿ ਅੰਗੂਰ ਦੀ ਬੇਲ ਮੈਂ ਹਾਂ। ਪ੍ਰਭੂ ਯੀਸ਼ੂ ਮਸੀਹ ਕਹਿੰਦੇ ਹਨ, ਅੰਗੂਰ ਦੀ ਬੇਲ ਮੈਂ ਹਾਂ, ਤੁਸੀਂ ਟਹਿਣੀਆਂ ਹੋ, ਜੋ ਮੇਰੇ ਵਿੱਚ ਰਹਿੰਦਾ ਹੈ ਅਤੇ ਮੈਂ ਉਸ ਵਿੱਚ, ਸੋਈ ਬਹੁਤਾ ਫਲ ਦਿੰਦਾ ਹੈ, ਕਿਉਂ ਜੋ ਮੈਥੋਂ ਵੱਖਰੇ ਹੋ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਹਾਲੇਲੂਇਆ। ਤੁਸੀਂ ਮੈਥੋਂ ਵੱਖਰੇ ਹੋ ਕੇ ਕੁਝ ਵੀ ਨਹੀਂ ਕਰ ਸਕਦੇ ਔਰ ਨਾ ਹੀ ਤੁਸੀਂ ਮੈਥੋਂ ਵੱਖਰੇ ਹੋ ਕੇ ਫਲ ਦੇ ਸਕਦੇ ਹੋ। ਇਹ ਯਿਸੂ ਮਸੀਹ ਦੀ ਸਾਡੇ ਵਾਸਤੇ ਯੋਜਨਾ ਹੈ, ਉਹਦੀ ਦਇਆ ਹੈ, ਉਹਦੀ ਕਿਰਪਾ ਹੈ ਕਿ ਉਹਨੇ ਸਾਨੂੰ ਇੱਕ ਵਾਰ ਫਿਰ ਤੋਂ ਮੌਕਾ ਦਿੱਤਾ ਹੈ ਕਿ ਅਸੀਂ ਫਲ ਲਿਆ ਸਕੀਏ। ਔਰ ਫਲ ਅਸੀਂ ਕਿੱਦਾਂ ਲਿਆ ਸਕਦੇ ਹਾਂ? ਪਰਮੇਸ਼ਰ ਦੀ ਹਜ਼ੂਰੀ ਵਿੱਚ ਚੱਲ ਕੇ, ਪਰਮੇਸ਼ਰ ਦੀ ਮਰਜ਼ੀ ਵਿੱਚ ਚੱਲ ਕੇ, ਪਰਮੇਸ਼ਰ ਦੇ ਪਲਾਨ ਵਿੱਚ ਰਹਿ ਕੇ, ਪਰਮੇਸ਼ਰ ਦੀ ਇੱਛਾ ਦੇ ਵਿੱਚ ਰਹਿ ਕੇ ਔਰ ਪਰਮੇਸ਼ਰ ਦੇ ਵਚਨਾਂ ਦੇ ਅਨੁਸਾਰ ਚੱਲ ਕੇ ਅਸੀਂ ਇਸ ਸਾਲ ਫਲ ਲਿਆ ਸਕਦੇ ਹਾਂ। ਇਸ ਸਾਲ ਤੋਂ ਸਾਨੂੰ ਫਿਰ ਤੋਂ ਇੱਕ ਵਾਰ ਦਿੱਤਾ ਗਿਆ ਹੈ, ਪ੍ਰਭੂ ਨੇ ਸਾਨੂੰ ਇਹ ਸਾਲ ਦਿੱਤਾ ਹੈ ਕਿ ਸਾਨੂੰ ਮੌਕਾ ਮਿਲਿਆ ਹੈ ਕਿ ਅਸੀਂ ਫਲ ਲਿਆ ਸਕੀਏ। ਸਾਡੀ ਜ਼ਿੰਦਗੀਆਂ ਵਿੱਚ ਬਹੁਤ ਸਾਰੀ ਨਿਰਾਸ਼ਾ ਹੋ ਸਕਦੀ ਹੈ, ਬਹੁਤ ਸਾਰੇ ਮਤਲਬ ਕਿ ਕਸ਼ਟ ਹੋ ਸਕਦੇ ਹਨ, ਪ੍ਰੋਬਲਮ, ਪਰੇਸ਼ਾਨੀਆਂ ਹੋ ਸਕਦੀਆਂ ਹਨ ਔਰ ਬਹੁਤ ਸਾਲਾਂ ਤੋਂ ਅਸੀਂ ਬਿਨਾਂ ਫਲ ਦੇ ਜ਼ਿੰਦਗੀ ਨੂੰ ਜੀ ਰਹੇ ਹੋਵਾਂਗੇ। ਪਰ ਹੁਣ ਇੱਕ ਮੌਕਾ ਸਾਨੂੰ ਮਿਲ ਗਿਆ ਹੈ ਕਿ ਅਸੀਂ ਉਹ ਯੀਸ਼ੂ ਮਸੀਹ ਦੀ ਮਰਜ਼ੀ ਨੂੰ ਪੂਰਾ ਕਰੀਏ, ਉਸ ਯੀਸ਼ੂ ਦੇ ਨਾਮ ਦੇ ਵਿੱਚ ਅਸੀਂ ਉਸ ਪਿਤਾ ਦੀ ਇੱਛਾ ਦੇ ਵਿੱਚ ਚੱਲੀਏ ਤੇ ਅਸੀਂ ਫਲ ਦੇ ਸਕੀਏ, ਫਲ ਦੇ ਸਕੀਏ, ਤਾਂ ਜੋ ਪਰਮੇਸ਼ਰ ਜਦ ਸਾਡੇ ਕੋਲ ਆਵੇ ਤਾਂ ਉਸ ਨੂੰ ਕੀ ਮਿਲੇ ਸਾਡੇ ਤੋਂ। ਉਹ ਜਦ ਆ ਕੇ ਹਿਸਾਬ ਪੁੱਛੇ, ਜਦੋਂ ਵੀ ਉਹ ਮਾਲੀ ਦੇ ਕੋਲ ਆਵੇ ਤਾਂ ਉਸ ਨੂੰ ਕੀ ਮਿਲੇ? ਫਲ ਮਿਲੇ। ਔਰ ਜਦ ਫਲ ਮਿਲੇਗਾ ਤਾਂ ਪਰਮੇਸ਼ਰ ਸਾਥੋਂ ਖੁਸ਼ ਹੋਵੇਗਾ। ਹਾਲੇਲੂਇਆ। ਪਰਮੇਸ਼ਰ ਸਾਥੋਂ ਖੁਸ਼ ਹੋਵੇਗਾ। ਉਹ ਜ਼ਰੂਰ ਚਾਹੁੰਦਾ ਹੈ ਕਿ ਅਸੀਂ ਆਸ਼ੀਸ਼ਿਤ ਹੋਈਏ, ਫਲਵੰਤ ਹੋਈਏ, ਬਲੈਸਡ ਹੋਈਏ ਔਰ ਉਹਦੇ ਵਿੱਚ ਵਧਦੇ ਜਾਈਏ। ਪਰ ਉਹ ਸਭ ਕੁਝ ਵਧਣ ਦੇ ਲਈ ਸਾਨੂੰ ਕੀ ਕਰਨਾ ਪਏਗਾ? ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਰਹਿਣਾ ਪਏਗਾ, ਉਹਦੀ ਮਰਜ਼ੀ ਦੇ ਵਿੱਚ ਰਹਿਣਾ ਪਏਗਾ, ਉਹਦੇ ਵਚਨਾਂ ਦੇ ਵਿੱਚ ਰਹਿਣਾ ਪਏਗਾ, ਉਹਦੀ ਆਗਿਆਕਾਰੀ ਦੇ ਵਿੱਚ ਰਹਿਣਾ ਪਏਗਾ। ਸਾਨੂੰ ਵਫਾਦਾਰ ਬਣਨਾ ਪਏਗਾ ਤਾਂ ਕਿ ਅਸੀਂ ਫਲ ਲਿਆ ਸਕੀਏ, ਕਿਉਂਕਿ ਵਚਨ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਤੁਸੀਂ ਮੈਥੋਂ ਵੱਖ ਹੋ ਕੇ ਕੁਝ ਵੀ ਕਰ ਨਹੀਂ ਸਕਦੇ। ਅਸੀਂ ਯੀਸ਼ੂ ਤੋਂ ਵੱਖ ਹੋ ਕੇ ਕੁਝ ਨਹੀਂ ਕਰ ਸਕਦੇ। ਅਗਰ ਸਾਨੂੰ ਇਹ ਨਵਾਂ ਸਾਲ ਮਿਲਿਆ ਹੈ ਤਾਂ ਸਾਨੂੰ ਜ਼ਰੂਰ ਚਾਹੀਦਾ ਹੈ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਇੱਛਾ ਨੂੰ ਪੂਰਾ ਕਰੀਏ, ਉਸ ਮਾਲੀ ਦੀ ਇੱਛਾ ਦੇ ਅਨੁਸਾਰ ਫਲ ਲਿਆਈਏ, ਤਾਂ ਕਿ ਪਿਤਾ ਸਾਥੋਂ ਖੁਸ਼ ਹੋਵੇ ਕਿ ਇਹ ਫਲਦਾਰ ਬਿਰਛ ਹੈ, ਇਹ ਬਲੈਸਡ ਹੈ, ਇਹਦੇ ਉੱਤੇ ਪਰਮੇਸ਼ਰ ਦੀ ਕਿਰਪਾ ਹੈ ਔਰ ਇਹ ਬਹੁਤ ਹੀ ਅੱਛਾ ਫਲ ਦਿੰਦਾ ਹੈ। ਹਾਲੇਲੂਇਆ। ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਫਲਵੰਤ ਹੋਈਏ। ਫਲਵੰਤ ਹੋਣ ਦੇ ਲਈ ਸਾਨੂੰ ਪਰਮੇਸ਼ਰ ਦੀ ਇੱਛਾ ਵਿੱਚ ਚੱਲਣਾ ਪਏਗਾ, ਵਚਨਾਂ ਦੇ ਵਿੱਚ ਚੱਲਣਾ ਪਏਗਾ, ਉਹਦੀ ਆਤਮਾ ਦੁਆਰਾ ਚੱਲਣਾ ਪਏਗਾ ਔਰ ਸਾਨੂੰ ਥੋੜੀ ਜੀ ਮਿਹਨਤ ਕਰਨ ਦੀ ਲੋੜ ਹੈ।
ਪ੍ਰਭੂ ਦੀ ਹਜ਼ੂਰੀ ਵਿੱਚ ਆਉਣ ਦੀ ਲੋੜ ਹੈ, ਉਹਦੇ ਵਚਨਾਂ ਨੂੰ ਪੜ੍ਹਨ ਦੀ ਲੋੜ ਹੈ, ਔਰ ਪ੍ਰਾਰਥਨਾ ਕਰਨ ਦੀ ਲੋੜ ਹੈ ਔਰ ਪ੍ਰਭੂ ਦੇ ਨਾਲ ਚੱਲਣ ਦੀ ਲੋੜ ਹੈ। ਇਹ ਵਚਨ ਅੱਜ ਜੋ ਸਾਡੇ ਮਨਾਂ ਦੇ ਵਿੱਚ ਪ੍ਰਭੂ ਨੇ ਪਾਇਆ, ਸੱਚਮੁੱਚ ਇਸ ਨਵੇਂ ਸਾਲ ਦੇ ਵਿੱਚ ਇਹ ਵਚਨ ਸਾਨੂੰ ਜ਼ਰੂਰ ਬਲੈਸ ਕਰੇਗਾ। ਇਹ ਵਚਨ ਦੇ ਲਈ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਕਿ ਪ੍ਰਭੂ ਨੇ ਸਾਨੂੰ ਇਹ ਵਚਨ ਦਿੱਤਾ ਔਰ ਮੈਂ ਧੰਨਵਾਦ ਕਰਦਾ ਹਾਂ ਕਿ ਪ੍ਰਭੂ ਨੇ ਸਾਨੂੰ ਇੱਕ ਸਾਲ ਦਿੱਤਾ ਹੈ, ਸਾਨੂੰ ਇੱਕ ਮੌਕਾ ਦਿੱਤਾ ਹੈ। ਮੇਰੇ ਪ੍ਰਿਯੋ, ਜਿੰਨੇ ਵੀ ਭੈਣ ਭਾਈ ਸੁਣ ਰਹੇ ਹਨ, ਉਹਨਾਂ ਦੇ ਲਈ ਔਰ ਮੇਰੇ ਲਈ ਔਰ ਤਮਾਮ ਸੁਣਨ ਵਾਲਿਆਂ ਦੇ ਲਈ ਇਹ ਇੱਕ ਮੌਕਾ ਹੈ ਜਿਹੜਾ ਨਵਾਂ ਸਾਲ ਹੈ। ਇਸ ਮੌਕੇ ਨੂੰ ਜਾਣ ਨਾ ਦੀਜੀਏ, ਇਸ ਮੌਕੇ ਨੂੰ ਸਾਂਭ ਲੀਜੀਏ, ਇਸ ਮੌਕੇ ਨੂੰ ਫੜ ਲੀਜੀਏ। ਇਸ ਮੌਕੇ ਦੇ ਅਨੁਸਾਰ ਹੁਣ ਯੀਸ਼ੂ ਮਸੀਹ ਦੀ ਇੱਛਾ ਔਰ ਪਿਤਾ ਦੇ ਮਰਜ਼ੀ ਦੇ ਅਨੁਸਾਰ ਫਲ ਲਿਆਉਣਾ ਸ਼ੁਰੂ ਕਰ ਦੀਜੀਏ, ਉਹਦੀ ਮਰਜ਼ੀ ਦੇ ਵਿੱਚ ਚੱਲਣਾ ਸ਼ੁਰੂ ਕਰ ਦੀਜੀਏ। ਪ੍ਰਭੂ ਸਾਨੂੰ ਬਹੁਤ ਬਲੈਸ ਕਰੇਗਾ, ਸਭਨਾਂ ਨੂੰ ਬਲੈਸ ਕਰੇਗਾ। ਔਰ ਮੈਂ ਆਪ ਸਭ ਦੇ ਲਈ ਪ੍ਰਾਰਥਨਾ ਕਰਨਾ ਚਾਹੁੰਦਾ ਹਾਂ ਕਿ ਅਸੀਂ ਇਸ ਵਚਨ ਦੇ ਅਨੁਸਾਰ ਸੱਚਮੁੱਚ ਚੱਲ ਸਕੀਏ ਔਰ ਫਲ ਲਿਆ ਸਕੀਏ। ਪ੍ਰਭੂ ਆਪ ਸਭ ਨੂੰ ਬਲੈਸ ਕਰੇਗਾ। ਸੋ ਆਈਏ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਸਾਨੂੰ ਇਸ ਸਾਲ ਦੇ ਵਿੱਚ ਬਹੁਤ ਸਾਰਾ ਫਲਵੰਤ ਬਣਾਵੇ। ਅੱਬਾ ਪਿਤਾ, ਹਮ ਧੰਨਵਾਦ ਕਰਤੇ ਹੈਂ। ਪ੍ਰਭੂ ਜੀ, ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਔਰ ਹਰ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਸੱਚਮੁੱਚ ਇਹ ਜੋ ਨਵਾਂ ਸਾਲ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚ ਬਖਸ਼ਿਆ ਹੈ, ਇਸ ਨਵੇਂ ਸਾਲ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ। ਪ੍ਰਭੂ ਜੀ, ਬਹੁਤ ਸਾਰੇ ਸਾਲ ਬੀਤੇ, ਬਹੁਤ ਸਾਰੇ ਸਾਲਾਂ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਬਲੈਸ ਕੀਤਾ, ਸਾਨੂੰ ਆਸ਼ੀਸ਼ਾਂ ਦਿੱਤੀਆਂ, ਬਰਕਤਾਂ ਦਿੱਤੀਆਂ, ਅਸੀਂ ਉਹਨਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸਾਨੂੰ ਜਿਉਂਦਾ ਰੱਖਿਆ ਔਰ ਪ੍ਰਭੂ ਜੀ ਜਿਉਂਦਿਆਂ ਦੀ ਜ਼ਮੀਨ ਤੇ ਰੱਖਿਆ ਹੈ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਵਚਨ ਤੁਸੀਂ ਸਾਨੂੰ ਦਿੱਤਾ ਹੈ। ਪ੍ਰਭੂ, ਪ੍ਰਾਰਥਨਾ ਕਰਦੇ ਹਾਂ ਅੱਜ ਦੇ ਵਚਨ ਦੇ ਦੁਆਰਾ ਪ੍ਰਭੂ ਜੀ, ਜਿਨ੍ਹਾਂ ਜੀਵਨਾਂ ਦੇ ਵਿੱਚ, ਜਿਨ੍ਹਾਂ ਭੈਣ ਭਾਈਆਂ ਦੇ ਜੀਵਨਾਂ ਦੇ ਵਿੱਚ ਜਾਂ ਜਿਨ੍ਹਾਂ ਲੋਕਾਂ ਦੇ ਜੀਵਨਾਂ ਦੇ ਵਿੱਚ, ਇਹ ਵਚਨ ਨੂੰ ਸੁਣਨ ਵਾਲੇ ਦੇ ਜੀਵਨਾਂ ਦੇ ਵਿੱਚ ਫਲ ਨਹੀਂ ਹੈ, ਤਾਂ ਪ੍ਰਭੂ ਅੱਜ ਤੁਸੀਂ ਇੱਕ ਇੱਕ ਨੂੰ ਮੌਕਾ ਦਿੱਤਾ ਹੈ। ਪ੍ਰਭੂ ਜੀ, ਹੋਣ ਦੀਜੀਏ ਕਿ ਇੱਕ ਇੱਕ ਰੂਹ ਤੁਹਾਡੇ ਚਰਨਾਂ ਦੇ ਵਿੱਚ ਆਵੇ, ਤੁਹਾਡੇ ਵਚਨਾਂ ਦੇ ਅਨੁਸਾਰ ਚੱਲੇ, ਤੁਹਾਡੀ ਮਰਜ਼ੀ ਨੂੰ ਪੂਰਾ ਕਰੇ ਔਰ ਪ੍ਰਭੂ ਜੀ ਫਲਦਾਇਕ ਬਣ ਜਾਵੇ। ਪ੍ਰਭੂ, ਇੱਕ ਵੀ ਰੂਹ ਨਿਰਾਸ਼ ਨਾ ਰਹੇ, ਪਾਪ ਵਿੱਚ ਨਾ ਰਹੇ, ਨਸ਼ੇ ਵਿੱਚ ਨਾ ਰਹੇ, ਬੁਰਾਈ ਵਿੱਚ ਨਾ ਰਹੇ, ਵਿਭਚਾਰ ਵਿੱਚ ਨਾ ਰਹੇ, ਕਿਸੇ ਵੀ ਤਰ੍ਹਾਂ ਦੇ ਸ਼ੈਤਾਨ ਅੰਧਕਾਰ ਦੇ ਵੱਸ ਵਿੱਚ ਨਾ ਰਹੇ। ਉਹ ਪ੍ਰਭੂ ਜੀ, ਇਹ ਸਾਲ ਇੱਕ ਇੱਕ ਦੇ ਜੀਵਨ ਦੇ ਵਿੱਚ ਛੁਟਕਾਰਾ ਆਵੇ, ਇੱਕ ਇੱਕ ਦੇ ਜੀਵਨ ਦੇ ਵਿੱਚ ਪ੍ਰਭੂ ਜੀ ਇਹ ਨਵੇਂ ਫਲ ਆਉਣ, ਨਵੇਂ ਨਵੇਂ ਫਲ ਆਉਣ। ਪ੍ਰਭੂ, ਜਿਵੇਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਆਪਣੇ ਦਾਨਾਂ ਅਤੇ ਵਰਦਾਨਾਂ ਦੇ ਨਾਲ ਭਰ ਦੀਜੀਏ, ਆਪਣੇ ਆਤਮਿਕ ਫਲਾਂ ਦੇ ਨਾਲ ਭਰ ਦੀਜੀਏ, ਆਤਮਿਕ ਫਲਾਂ ਦੇ ਨਾਲ ਭਰਪੂਰ ਕਰਕੇ ਪ੍ਰਭੂ ਜੀ ਇੱਕ ਇੱਕ ਨੂੰ ਫਲਵੰਤ ਬਣਾਈਏ। ਪ੍ਰਭੂ, ਆਪਣਾ ਆਤਮਾ ਦੀਜੀਏ, ਪਵਿੱਤਰ ਆਤਮਾ ਦੇ ਕੇ ਇੱਕ ਇੱਕ ਨੂੰ ਬਲੈਸ ਕੀਜੀਏ, ਇੱਕ ਇੱਕ ਦਾ ਜੀਵਨ ਬਚਾਇਆ ਜਾਏ। ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਇੱਕ ਇੱਕ ਦੇ ਲਈ, ਇੱਕ ਇੱਕ ਜਨ ਦੇ ਲਈ, ਇੱਕ ਇੱਕ ਭੈਣ ਔਰ ਭਾਈ ਦੇ ਲਈ, ਇੱਕ ਇੱਕ ਰੂਹ ਦੇ ਲਈ ਪ੍ਰਭੂ ਤੁਹਾਡਾ ਧੰਨਵਾਦ ਕਰਦਾ। ਔਰ ਮੈਂ ਪ੍ਰਾਰਥਨਾ ਕਰਦਾ ਪ੍ਰਭੂ ਜੀ, The Faith TV ਪ੍ਰਭੂ ਜੀ, ਜਿਸ ਨੂੰ ਤੁਸੀਂ ਇੱਕ ਜ਼ਰੀਆ ਬਣਾਇਆ ਹੈ ਆਪਣੀ ਮਹਿਮਾ ਦੇ ਲਈ, ਬਹੁਤ ਸਾਰੇ ਲੋਕਾਂ ਤੱਕ ਤੁਹਾਡਾ ਵਚਨ ਤੁਹਾਡੇ ਦਾਸਾਂ ਦੇ ਦੁਆਰਾ, ਤੁਹਾਡੇ ਅਭਿਸ਼ਿਕਤਾਂ ਦੇ ਦੁਆਰਾ ਪ੍ਰਭੂ ਜੀ ਪਹੁੰਚਾਇਆ ਜਾਂਦਾ ਹੈ। ਪ੍ਰਭੂ ਜੀ, ਇਸ ਟੀਮ ਨੂੰ ਔਰ ਇਸ ਪੂਰੇ ਪ੍ਰਭੂ ਜੀ ਪਰਿਵਾਰ ਨੂੰ ਬਲੈਸ ਕੀਜੀਏ। ਇਹ ਟੀਮ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਵਧੇ, ਇਸ ਟੀਮ ਦੀ ਹਰ ਇੱਕ ਜ਼ਰੂਰਤ, ਆਵਸ਼ਕਤਾ ਔਰ ਹਰੇਕ ਤਰ੍ਹਾਂ ਦੀ ਪ੍ਰਭੂ ਜੀ ਮਨੋਕਾਮਨਾ ਯੀਸ਼ੂ ਦੇ ਨਾਮ ਵਿੱਚ ਪੂਰੀ ਹੋ ਜਾਵੇ। ਔਰ ਪ੍ਰਭੂ, ਇਹ ਇੱਕ ਜ਼ਰੀਆ The Faith TV ਪ੍ਰਭੂ ਬਹੁਤ ਸਾਰੇ ਲੋਕਾਂ ਦੇ ਲਈ ਤੁਹਾਡੇ ਵਚਨ ਦੇ ਅਨੁਸਾਰ, ਵਚਨ ਦੇ ਦੁਆਰਾ ਵੱਡੀ ਗਵਾਹੀ ਬਣੇ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਸਾਰੀਆਂ ਪ੍ਰਾਰਥਨਾਵਾਂ ਨੂੰ ਸੁਣਿਆ, ਇਸ ਵਚਨ ਦੇ ਲਈ ਧੰਨਵਾਦ ਕਰਦੇ ਹਾਂ। ਇਸ ਵਚਨ ਨੂੰ ਪ੍ਰਭੂ ਜੀ ਅਸੀਂ ਆਪਣੇ ਮਨਾਂ ਹਿਰਦਿਆਂ ਦੇ ਵਿੱਚ ਲੈ ਲੈਂਦੇ ਹਾਂ। ਪ੍ਰਭੂ, ਇਹ ਵਚਨ ਸਾਡੇ ਦਿਲਾਂ ਵਿੱਚ ਵਾਸ ਕਰੇ ਔਰ ਇਸ ਵਚਨ ਦੇ ਦੁਆਰਾ ਅਸੀਂ 30, 60, 100 ਗੁਣਾ ਫਲ ਲਿਆਉਣ ਵਾਲੇ ਹੋ ਜਾਈਏ। ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗ ਕੇ ਪਾਉਂਦੇ ਹਾਂ, ਆਮੀਨ, ਆਮੀਨ। ਖੁਦਾ ਆਪ ਸਭ ਨੂੰ ਬਰਕਤ ਦੇਵੇ।